ਗੱਲ ਹੋਈ ਵੀ ਉਹ ਜਨਾਨੀ ਦੇ ਗਲ ਡੇ ਸੀ ਪੈਣ, ਮੈਂ ਉੱਧਰੋਂ ਦੁਕਾਨ ਤੋਂ ਡਿਆ ਸੀ ਜੇ ਆਉਣ। ਜਨਾਨੀ ਦੇ ਨਾਲ ਨਾ ਗਲ ਪਓ, ਜੇ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਗਲ ਪੈ ਜਾਓ ਹੈਂ। ਤੇ ਉਹਨਾਂ ਨੇ ਜਨਾਨੀ ਏਡੀ ਖਿੱਚ ਕੇ ਚਪੇੜ ਮਾਰੀ, ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ। ਮੈਂ ਕਿਹਾ ਨਾ ਕਰੋ। ਉਹਨਾਂ ਨੇ ਮੇਰਾ ਪਰਨਾ ਲਾਤਾ, ਮੇਰੇ ਚਪੇੜਾਂ ਮਾਰੀਆਂ, ਕੜੇ ਮਾਰੇ ਮੇਰੇ।
ਜੇ ਅੱਜ ਐਸ ਵੀਰ ਦਾ ਪਰਨਾ ਲੱਥ ਗਿਆ, ਸਮਝ ਲਓ ਕਿ ਸਾਡੇ ਸਿੱਖੀ ਨੂੰ ਮਤਲਬ ਕਿ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਸ਼ਰਾਰਤੀ ਅਨਸਰ ਆ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੱਲ ਹੋਈ, ਉਹ ਕਹਿੰਦੇ ਵੀ ਜੇ ਹਿੰਮਤ ਹੈਗੀ ਤੇ ਲੈ ਆ ਦਸਤਾਰ, ਪਰ ਬਾਅਦ ਚੋਂ ਆਪੇ ਸ਼ਾਮੀ ਦੇ ਗਏ ਸੀ ਜੇ।
ਅਗਰ ਜੇ ਪੁਲਿਸ ਪ੍ਰਸ਼ਾਸਨ ਇਸ ਕਾਰਵਾਈ ਨੂੰ ਮਤਲਬ ਕਿ ਨਹੀਂ ਪਾਉਂਦੇ ਤਾਂ ਫਿਰ ਆਪਾਂ ਜਥੇਬੰਦੀ, ਸੋ ਫਿਰ ਉਹ ਆਪਣੀ ਕਾਰਵਾਈ ਆਪੇ ਆਪਣੇ ਤਰੀਕੇ ਨਾਲ ਕਰਨਗੇ।
ਕਰੀ ਜੀ ਉੱਥੇ ਝਗੜਾ ਹੋਇਆ, ਕਵਲਜੀਤ ਕੌਰ ਨੇ ਦਿੱਤੀ ਕੰਪਲੇਂਟ ਵੀ ਲੱਕੀ ਦੇ ਤੇ ਸੰਜੇ ਨੇ ਆਣ ਕੇ ਸਾਡੇ ਮਤਲਬ ਉਹਦੇ ਗਲ ਗੁਲ ਪਏ ਆਣ ਕੇ। ਹਾਂ, ਉਹਦੀ ਵੀ ਨਾਲ ਹੀ ਚੱਲਣ ਦੀ ਤਫਤੀਸ਼ ਚੱਲਣ ਦੀ ਉਹਨਾਂ ਦੀ ਵੀ, ਜੋ ਵੀ ਤਾਂ ਹੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਰ।
AMRITSAR ਦੇ ਥਾਣਾ ਮੋਹਕਮਪੁਰਾ ਇਲਾਕੇ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਔਰਤ ਨਾਲ ਝਗੜਾ ਕੀਤਾ ਜਾ ਰਿਹਾ ਸੀ ਤੇ ਬੇਰਹਿਮੀ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ ਕਿ ਕਿਵੇਂ ਇੱਕ ਦੂਜੇ ਨਾਲ ਹੱਥੋਂ ਪਾਈ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੇ ਚਲਦਿਆਂ ਉਸ ਨੂੰ ਛੁਡਾਉਣ ਦੇ ਲਈ ਇੱਕ ਗੁਰਸਿੱਖ ਨੌਜਵਾਨ ਆਇਆ ਅਤੇ ਸ਼ਰਾਰਤੀ ਅਨਸਰਾਂ ਵੱਲੋਂ ਉਸ ਨੌਜਵਾਨ ਦੀ ਪੱਗ ਉਤਾਰ ਦਿੱਤੀ ਗਈ ਤੇ ਉਸ ਦੀ ਪੱਗ ਨੂੰ ਆਪਣੇ ਨਾਲ ਲੈ ਗਏ। ਇਸ ਮੌਕੇ ਪੀੜਤ ਗੁਰਸਿੱਖ ਨੌਜਵਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਂ ਹੈ ਬੰਟੀ।
ਕਿਹੜਾ ਇਲਾਕਾ ਜੀ?
ਮੈਂ ਇੱਧਰੋਂ ਕਲਰਾਂ 'ਚ 40 ਕੁ।
ਕੀ ਗੱਲ ਹੋਈ ਜੀ?
ਗੱਲ ਹੋਈ ਵੀ ਉਹ ਜਨਾਨੀ ਦੇ ਗਲ ਡੇ ਸੀ ਪੈਣ, ਮੈਂ ਉੱਧਰੋਂ ਦੁਕਾਨ ਤੋਂ ਡਿਆ ਸੀ ਜੇ ਆਉਣ। ਮੇਰੇ ਕੋਲ ਜਨਾਨੀ ਕੋ ਵੇਖ ਕੇ ਰਿਹਾ ਨਹੀਂ ਗਿਆ। ਮੈਂ ਕਿਹਾ ਗੁਰੂਆ ਇਹ ਕੀ ਡੇ ਕਰਨ ਤੁਸੀਂ, ਜਨਾਨੀ ਦੇ ਨਾਲ ਨਾ ਗਲ ਪਓ, ਜੇ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਗਲ ਪੈ ਜਾਓ ਹੈਂ। ਤੇ ਉਹਨਾਂ ਨੇ ਜਨਾਨੀ ਏਡੀ ਖਿੱਚ ਕੇ ਚਪੇੜ ਮਾਰੀ, ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ। ਮੈਂ ਕਿਹਾ ਨਾ ਕਰੋ। ਉਹਨਾਂ ਨੇ ਮੇਰਾ ਪਰਨਾ ਲਾਤਾ, ਮੇਰੇ ਚਪੇੜਾਂ ਮਾਰੀਆਂ, ਕੜੇ ਮਾਰੇ ਮੇਰੇ। ਤੇ ਹਾਂਜੀ।
ਕੌਣ ਲੋਕ ਸੀ ਉਹ?
ਉਹ ਇੱਕ ਵਿੱਕੀ ਲੱਕੀ ਸੀ, ਇੱਕ ਸੰਜੇ ਸੀ ਇਹ ਤੇ ਇੱਕ ਸੁਭਾਸ਼।
ਕਿਹੜੇ ਇਲਾਕੇ ਤੋਂ?
ਉਹ ਇਹ ਪਰਲੀ ਸਾਈਡ ਤੋਂ ਜੇ ਤੇ ਇੱਕ ਪਲਾਟਾਂ ਦਾ ਜੇ।
ਸ਼ਕਲਾਂ ਉਹਨਾਂ ਦੀਆਂ ਜਾਣਦੇ ਤੁਸੀਂ?
ਹਾਂਜੀ ਜੀ।
ਤੇ ਤੁਸੀਂ ਜਦੋਂ ਉਹਨਾਂ ਨੇ ਤੁਹਾਡੀ ਦਸਤਾਰ ਲਾਹੀ ਤੇ ਕੀ ਗੱਲਬਾਤ ਹੋਈ ਉਦੋਂ?
ਗੱਲ ਹੋਈ, ਉਹ ਕਹਿੰਦੇ ਵੀ ਜੇ ਹਿੰਮਤ ਹੈਗੀ ਤੇ ਲੈ ਆ ਦਸਤਾਰ, ਪਰ ਬਾਅਦ ਚੋਂ ਆਪੇ ਸ਼ਾਮੀ ਦੇ ਗਏ ਸੀ ਜੇ।
ਤੁਹਾਡੀ ਦਸਤਾਰ ਨਾਲ ਲੈ ਗਏ?
ਹਾਂਜੀ ਜੀ।
ਕੀ ਲੱਗਦਾ ਕਿ ਉਹਨਾਂ ਨੇ ਜਿਹੜੀ ਗੁਰਪੰਥਕ ਦੀ ਸਿੱਖੀ ਨੂੰ ਜਿਹੜਾ ਵਾ ਉਹ ਇੱਕ ਆਂਚ ਆਉਣ ਦੀ ਜਿਹੜੀ ਆਂਚ ਆਈ ਉਹਦੇ ਬੇਅਦਬੀ ਕੀਤੀ।
ਉਹ ਜ਼ਿਆਦੇ ਜਾਣੇ ਸੀ ਤਾਂ ਕਰਕੇ, ਹਾਂਜੀ, ਬੇਅਦਬੀ ਕੀਤੀ ਉਹਨਾਂ, ਉਹ ਜ਼ਿਆਦੇ ਜਾਣੇ ਸੀ ਤੇ ਮੈਂ ਫਿਰ ਇਕੱਲਾ ਸੀ ਜੇ, ਤਾਂ ਕਰਕੇ ਬਾਅਦ 'ਚੋਂ ਜਦੋਂ ਮਹੱਲਾ ਇਕੱਠਾ ਹੋਇਆ, ਬਾਅਦ 'ਚੋਂ ਭੱਜ ਗਏ ਸੀ ਜੀ।
ਕੋਈ ਪੁਲਿਸ ਥਾਣੇ ਕੀਤੀ ਕੰਪਲੇਂਟ?
ਹਾਂਜੀ ਜੀ, ਮੇਰੀ ਕੰਪਲੇਨ ਹੋਈ ਆ ਜੀ।
ਕਿਹੜੇ ਥਾਣੇ?
ਥਾਣੇ ਮੋਹਕਮਪੁਰੇ ਥਾਣੇ ਜੀ।
ਕਿੰਨੇ ਦਿਨ ਹੋ ਗਏ?
4 ਦਿਨ ਹੋ ਗਏ ਜੀ, 3 ਕੁ ਦਿਨ।
ਹੁਣ ਤੱਕ ਕਾਰਵਾਈ ਕੋਈ ਕੀਤੀ ਕਿ ਨਹੀਂ?
ਨਹੀਂ, ਉਹਨਾਂ ਨੇ ਕਾਰਵਾਈ ਨਹੀਂ ਕੋਈ ਕੀਤੀ ਜੀ।
ਕਿਹੜੇ ਕਿਹੜੇ ਆਈਓ ਅਫਸਰ ਕੋਲ ਸੀ?
ਇਹ ਸੁਖਵਿੰਦਰ ਸਿੰਘ ਮੁੰਸ਼ੀ ਸੀ ਜੀ।
ਅੱਛਾ।
ਹਾਂਜੀ, ਉਹਨਾਂ ਨੇ ਕੀਤੀ ਹੈ। ਮੈਂ ਰਾਤ ਕੋਈ 9:30 10 ਵਜੇ ਦੇ ਕਰੀਬ ਰਿਪੋਰਟ ਦੇ ਕੇ ਆਇਆ ਹਾਂ।
ਅੱਛਾ,
ਹਾਂ, 7:30 ਵਜੇ ਮੇਰੇ ਗਲ ਪਏ ਜੀ।
ਮੰਗ ਕੀ ਕਰਦੇ ਹੋ ਹੁਣ?
ਮੰਗ ਕਿੰਨਾ ਕਿ ਮੇਰਾ ਇਨਸਾਫ ਹੋਣਾ ਚਾਹੀਦਾ, ਇਹਨਾਂ ਦੇ ਸਜ਼ਾ ਮਿਲਣੀ ਚਾਹੀਦੀ ਆ ਜੀ ਮੇਰੇ ਪਰਨਾ ਖੜਨ ਦੀ।
ਜਿਹੜੀ ਦਸਤਾਰ ਲਾਈ ਆ, ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਮੇਰੇ ਨਾਲ ਖੜੋ, ਮੇਰਾ ਸਾਥ ਦਿਓ, ਇਹਨਾਂ ਨੂੰ ਪਰਚਾ, ਇਹਨਾਂ ਦੀ ਸਜ਼ਾ ਦਿਓ ਦੇਣੇ ਇਹਨਾਂ ਨੂੰ। ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਸਿੱਖ ਨੌਜਵਾਨ ਦੀ ਦਸਤਾਰ ਲਾਈ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਵੇਂ ਕਿ ਅੱਜ ਇਹ ਵੀਰ ਜੋ ਇਹਦਾ ਨਾਂ ਹੈ ਬੰਟੀ ਸਿੰਘ, ਅੱਜ ਇਹਦਾ ਪਰਨਾ ਲੱਥ ਗਿਆ, ਕੱਲ੍ਹ ਨੂੰ ਹੋਰ ਇਸੇ ਤਰ੍ਹਾਂ ਦੇ ਸ਼ਰਾਰਤੀ ਅਨਸਰ ਜੋ ਕਿ ਅੱਜ ਇਸ ਬੰਟੀ ਦਾ ਪਰਨਾ ਲਾਤਾ, ਇੱਦਾਂ ਉਹਨਾਂ ਦਾ ਹੋਰ ਮਤਲਬ ਕਿ ਦਿਲਵਦੀ ਨਾਲ ਹੋਰ ਕਿਸੇ ਦੇ ਹੱਥ ਪਾਉਣਗੇ। ਸੋ ਸਾਰੇ ਜਿੰਨੇ ਵੀ ਵੀਰ ਭਰਾ ਜਿਹੜੇ ਕਿ ਅੰਮ੍ਰਿਤਧਾਰੀ ਸਿੰਘ ਬਣਨਾ ਚਾਹੁੰਦੇ, ਜਿਵੇਂ ਕਿ ਆ ਵੀਰ ਦਾੜਾ ਰੱਖਣ ਡਿਆ ਵਾ, ਕੇਸ ਦੇ ਹੈਗੇ ਆ, ਤੁਸੀਂ ਵੇਖ ਸਕਦੇ ਹੋ। ਜੇ ਅੱਜ ਇਸ ਵੀਰ ਦਾ ਪਰਨਾ ਲੱਥ ਗਿਆ, ਸਮਝ ਲਓ ਕਿ ਸਾਡੇ ਸਿੱਖੀ ਨੂੰ ਮਤਲਬ ਕਿ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਸ਼ਰਾਰਤੀ ਅਨਸਰ ਆ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਖਿਮਾ ਦੇ ਜਾਚਕਾਂ, ਦਾਸ ਜਥੇਦਾਰ ਜੁਗਰਾਜ ਸਿੰਘ ਵੱਲਾ ਸਾਹਿਬ ਜੀ ਮੰਡੀ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ। ਸੋ ਇੰਨੇ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਸਿੱਖ ਜਥੇਬੰਦੀਆਂ ਵੱਲੋਂ ਕੀ ਕਾਰਵਾਈ ਹੋਏਗੀ ਤੁਹਾਡੇ ਵੱਲੋਂ?
ਅਗਰ ਜੇ ਪੁਲਿਸ ਪ੍ਰਸ਼ਾਸਨ ਇਸ ਕਾਰਵਾਈ ਨੂੰ ਮਤਲਬ ਕਿ ਨਹੀਂ ਪਾਉਂਦੇ, ਤਾਂ ਫਿਰ ਆਪਾਂ ਜਥੇਬੰਦੀ ਆਪਾਂ ਉਹਨਾਂ ਦੇ ਕੋਲ ਜਾਵਾਂਗੇ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਜੋ ਕਿ ਸੰਤ ਮਹਾਂਪੁਰਸ਼, ਉਹਨਾਂ ਦੇ ਕੋਲ ਫਿਰ ਇਹ ਸਾਰਾ ਮਤਲਬ ਕਿ ਪ੍ਰੋਸੈਸ ਰੱਖਿਆ ਜਾਏਗਾ।
ਫੌਜੋ, ਕੌਣ ਫੋਨ ਕਰਦਾ ਜੀ? ਵਾਹਿਗੁਰੂ। ਨਿਮਰਤਾ ਸਾਹਿਬ ਬੇਨਤੀ ਕਰ
ਸੋ ਫਿਰ ਉਹ ਆਪਣੀ ਕਾਰਵਾਈ ਆਪੇ ਆਪਣੇ ਤਰੀਕੇ ਨਾਲ ਕਰਨਗੇ।
ਕਰਨ।
ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਉਹ ਬਾਬਾ ਮੇਜਰ ਸਿੰਘ ਜੀ ਆ, ਉਹਨਾਂ ਕੋਲ ਰੱਖਾਂਗੇ, ਅਗਰਵਾਈਜ਼ ਜੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਕਾਰਵਾਈ ਨਾ ਪਾਈ ਤਾਂ।
ਉੱਥੇ ਹੀ ਥਾਣਾ ਮੋਹਕਮਪੁਰਾ ਦੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜਿਹੜਾ ਤੰਦਰਾਂ 'ਚ ਝਗੜਾ ਹੋਇਆ, ਕੀ ਉੱਤੇ ਕਾਰਵਾਈ ਕੀ ਕਰ ਰਹੇ?
ਕਰੀ ਜੀ ਉੱਥੇ ਝਗੜਾ ਹੋਇਆ, ਕਵਲਜੀਤ ਕੌਰ ਨੇ ਦਿੱਤੀ ਕੰਪਲੇਂਟ ਵੀ ਲੱਕੀ ਦੇ ਤੇ ਸੰਜੇ ਨੇ ਆਣ ਕੇ ਸਾਡੇ ਮਤਲਬ ਕਹਿੰਦੇ ਗਲ ਗੁਲ ਪਏ ਆਣ ਕੇ। ਉਹਨਾਂ ਨੇ ਕੰਪਲੇਂਟ ਕੀਤੀ, ਵੈਰੀਫਾਈ ਕਰ ਰਹੇ ਆ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਕ ਲੜਕੇ ਦੀ ਦਸਤਾਰ ਵੀ ਲੱਥੀ ਜੇ, ਉੱਤੇ ਕੋਈ ਕੀਤੀ ਹਾਲੇ ਤੱਕ ਕੋਈ ਵੈਰੀਫਾਈ?
ਹਾਂ, ਉਹਦੀ ਵੀ ਨਾਲ ਹੀ ਚੱਲਣ ਦੀ ਤਫਤੀਸ਼ ਚੱਲਣ ਦੀ ਉਹਨਾਂ ਦੀ ਵੀ, ਜੋ ਵੀ ਤਾਂ ਹੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
4 ਦਿਨ ਹੋ ਗਏ, ਉਹ ਕਹਿੰਦੇ ਜੀ ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ।
ਨਹੀਂ ਸੁਣਵਾਈ ਕੋਈ ਨਹੀਂ ਭਾਜੀ, ਮੈਂ ਦੋ ਰੇਡ ਕਰਕੇ ਆਇਆ, ਕੱਲ੍ਹ ਵੀ ਜਾ ਗਿਆ, ਪਰਸੋਂ ਵੀ ਜਾ ਗਿਆ, ਪਰਸੋਂ ਮੌਕੇ 'ਤੇ ਵੀ ਗਿਆ ਸੀ। ਫਿਰ ਉਹਨਾਂ ਨੇ ਰਾਤ ਘਰ ਰੇਡ ਕਰਿਆ, ਕੱਲ੍ਹ ਤੜਕੇ ਫਿਰ ਜਾ ਗਿਆ ਮੈਂ।
ਤੇ ਮੁੰਡੇ ਜਿਹੜੇ ਸੀ ਜਿਨ੍ਹਾਂ ਦੇ ਕੰਪਲੇਂਟ ਕੀਤੀ?
ਹਾਂ, ਉਹ ਆਪਣੇ ਘਰੋਂ ਭੱਜੇ ਅਜੇ, ਉਹ ਜਲਦੀ ਫੜ ਲਾਂਗੇ ਉਹਨਾਂ ਨੂੰ।